ਮੇਰਾ ਨਾ ਜਸਵਿੰਦਰ ਸਿੰਘ ਜੀ ਮੇਰੇ ਬੱਚੇ ਦੋ ਪਾਰ ਦੇ ਇਸ ਵੈਨ ਤੇ ਜੀ ਇਹ ਵੈਨ ਜੀ ਪਹਿਲੇ ਨਾ 3 ਸਾਲਾਂ ਤੋਂ ਬਹੁਤ ਕੰਪਲੇਨ ਆ ਰਹੀ ਹੈ ਜਦੋਂ ਫੋਨ ਕਰੀਏ ਤੇ ਮੰਨ ਲਓ ਕਹਿੰਦੇ ਨੇ ਵੀ ਖਰਾਬ ਹੈ ਵੈਨ ਜਦੋਂ ਲੇਟ ਹੋ ਜਾਈਏ ਬਾਕੀ ਖਰਾਬ ਹੈ ਵੈਨ ਤੇ ਅਸੀਂ ਕਈ ਵਾਰ ਕੰਪਲੇਨ ਕੀਤੀ ਮੰਨ ਲਓ ਮੈਨੇਜਰ ਨੂੰ ਜਾ ਕੇ ਸਕੂਲ ਦੇ ਨੂੰ ਵੀ ਮੰਨ ਲਓ ਵੈਨ ਬਦਲ ਦਿਓ ਵੀ ਬੱਚਾ ਨੂੰ ਨੁਕਸਾਨ ਹੋ ਸਕਦਾ ਉਹ ਵਹਣ ਗੋਲੀਆਂ ਕਰ ਦਿੰਦੇ ਨੇ ਮਾਰੀ ਮੋੜੇ ਰਿਪੇਅਰ ਕਰਾ ਦਿੰਦੇ ਨੇ ਪਿਛਲੇ 3 ਦਿਨ ਤੋਂ ਇਹਨੂੰ ਪ੍ਰੋਬਲਮ ਬਹੁਤ ਆ ਗਈ ਗੀਅਰ ਦੀ ਪ੍ਰੋਬਲਮ ਸੀ ਖਰੇ ਜਾਂ ਥੱਲੇ ਹੋਰ ਪ੍ਰੋਬਲਮ ਸੀ ਆਵਾਜ਼ ਬਹੁਤ ਦੇ ਰਹੀ ਸੀ ਤੇ ਅੱ ਇਹ ਸਤਿਗੁਰੂ ਕਿਰਪਾ ਜੀ ਵੇਖੋ ਇਹ ਬਚਾਅ ਹੋ ਗਿਆ ਨਹੀਂ ਤਾਂ ਵੈਨ ਦਾ ਮੰਨ ਲਓ ਜਿਵੇਂ ਡਿੱਗੀ ਏ ਉਹ ਬੱਚੇ ਇਥੋਂ ਬੰਦੇ ਪਿੰਡ ਦੇ ਹੀ ਜਿਹੜੇ ਭੱਜ ਕੇ ਪੈਦਾ ਵਦੋਣਾ ਸੀਸਾ ਹਤੋੜਿਆ ਬੱਚੇ ਬਾਹਰ ਕੱਢੇ ਅਸੀਂ ਤਾਂ ਇਹੋ ਹੀ ਗੁਜਾਸ਼ ਕਰਾਂਗੇ ਸਕੂਲ ਵਾਲਿਆਂ ਨੂੰ ਵੀ ਵੈਨ ਜਿਹੜੇ ਡਰਾਈਵਰ ਨੂੰ ਮੰਨ ਲਓ ਨਵੀਂ ਦਿੱਤੀ ਜਾਵੇ ਡਰਾਈਵਰ ਬਹੁਤ ਸਿਆਣਾ ਆਪਦੀ ਸਿਆਣਪ ਦੇ ਨਾਲ ਹੀ ਚਲੋ ਹੋ ਸਕਦਾ ਕਿਰਪਾ ਨਾਲ ਬਚਾਅ ਹੋ ਗਿਆ ਜੀ ਇਹਦਾ ਚੱਕਾ ਥੱਲੇ ਖੁੱਲ ਗਿਆ ਜਿੱਥਾਂ ਅੰਡਰ ਨਿਕਲ ਗਿਆ ਤੁਰੀ ਜਾਂਦੀ ਖੁੱਲ ਕੇ ਥੱਲੇ ਵੜ ਗਈ ਕਿੰਨੇ ਵਜੇ ਦੀ ਘਟਨਾ ਇਹ ਸਵੇਰੇ ਮੈਨਾ 8:00 ਵਜੇ ਦੀ ਘਟਨਾ ਕਿਵੇਂ ਕਿੰਨੇ ਕੁ ਬੱਚੇ ਸੀ ਬੱਤੇ ਸੇਫ ਹੈ ਜੀ ਹਾਂ ਬੱਤੇ ਸੇਫ ਹੈ ਬੱਤੇ ਜੀ ਨਾਮ ਕੀ ਤੁਹਾਡਾ ਜੱਗਾ ਸਿੰਘ ਜਿੱਦਾਂ ਤੁਸੀਂ ਕਹਿ ਰਹੇ ਕਿ ਇਹਦਾ ਚੱਕਾ ਖੁੱਲ ਕੇ ਵਹਿਣ ਵਧੀਆ ਸੀ ਹਾਂ ਵਹਿਣ ਠੀਕ ਹੈ ਚੱਕਾ ਲੈ ਗਿਆ ਐਂਡ ਲੈ ਗਿਆ ਥੱਲਿਓ ਇਹ ਹੁਣ ਮੈਨੂੰ ਨਹੀਂ ਪਤਾ ਤਾਟ ਕੀਤੇਗੀ ਬਾਹਰ ਨਿਕਲੇਗੀ ਪਤਾ ਲੱਗੂ ਥੱਲਿਓ ਚੱਕਾ ਖੁੱਲ ਕੇ ਜੱਗ ਦਾ ਵੀ ਆਉਣ ਮੁੜ ਗਈ ਮੈਨੂੰ ਤਾਂ ਪਤਾ ਆਪ ਨਹੀਂ ਸਮਝਾਈ ਲੋਕ ਕਹਿੰਦੇ ਡਰਾਈਵਰ ਜਿਹੜੇ ਵਹਿਣਾ ਬਹੁਤ ਭਜਉਂਦੇ ਨਹੀਂ ਇਹ ਚਲੋ ਹੁਣ ਆਪਾਂ ਨਹੀਂ ਕਹ ਸਕਦੇ ਲੋਕ ਜੋ ਮਰਜ਼ੀ ਕਹੀ ਜਾਣਾ ਆਪਾਂ ਪਬਲਿਕ ਦੇ ਨਾਲ ਤਾਂ ਨਹੀਂ ਜਿੱਤ ਸਕਦੇ ਕਿ ਨਹੀਂ ਗੱਡੀਆਂ ਅਸੀਂ ਬਿਲਕੁਲ ਆ ਰਾਮ ਨਾ ਜਾਈਦਾ ਰਾਮਨਾਲ ਹੀ ਆਈਦਾ ਤੇ ਬੱਚੇ ਐਸ ਵੇਲੇ ਕਿੱਥੇ ਲੱਗੇ ਹਾਂਜੀ ਬੱਚੇ ਰਮਨਪੁਰੇ ਸਕੂਲ ਚ ਹੀ ਲੱਗੇ ਚੱਲੇ ਹਾਂ ਸਾਰੇ ਸਕੂਲ ਚ ਹਾਂ ਸਕੂਲ ਚਲੇ ਗਿਆ ਸਾਰੇ ਹੁਣ ਬੱਚੇ ਕਿੱਥੇ ਆਹੋਂ ਰੋ ਲੈ ਕੇ ਬੈਂਡ ਚ ਭਾ ਕੇ ਸਾਰੇ ਸਕੂਲ ਹਾਂਜੀ ਮੇਰਾ ਨਾ ਕਿਰਪਾ ਸਿੰਘ ਨੱਤੂ ਵਾਲਾ ਜਦੋਂ ਹਾਸਾ ਆਇਆ ਸੀ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ ਤੇ ਚਲੋ ਭਲਾ ਹੋ ਗਿਆ ਸਾਰੇ ਨਗਰ ਨੇ ਹਸਤੀ ਵਾਲੇ ਪਿੰਡ ਦੇ ਔਰ ਰਾਈ ਪੰਡਿਆਂ ਨੇ 2 ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਬੈਂਡ ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢਿਆ ਔਰ ਜਦੋਂ ਇੱਥੇ ਪਹੁੰਚੇ ਹਾਂ ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ ਤੇ ਬੱਚੇ ਮਿਲ ਕਰਿਆ ਸੀ ਪਰ ਪ੍ਰਮਾਤਮਾ ਦੀ ਕਿਰਪਾ ਨੇ ਇਹ ਹੈ ਵੀ ਕਿਸੇ ਬੱਚੇ ਨੂੰ ਕੋਈ ਵੀ ਝੋਟ ਨਹੀਂ ਆਈ ਔਰ ਕਿਸੇ ਵੀ ਰੱਬ ਦੇ ਹੋਂਨੇ ਤੋਂ ਬਚ ਗਏ ਸਾਰੇ ਤੇ ਸਾਰੇ ਬੱਚੇ ਐਸੋ ਸੁਰੱਖਤ ਬਾਹਰ ਕੱਢ ਲੈ ਗਏ ਕਿੰਨੀ ਉਮਰ ਦੇ ਲੱਗੇ ਸੀ ਬੱਚੇ ਅਲੱਗ-ਅਲੱਗ ਕਲਾਸਾਂ ਦੇ ਕੋਈ ਲਗਭਗ ਮੇਰੇ ਸਾਹਮਣੇ 10th ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਤੇ ਜਿਹੜੇ ਸਾਰੇ ਬਾਹਰ ਸੀ ਇਹ ਸੇ ਭੰਨ ਕੇ ਕੱਢ ਲਿਆ ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ ਡ라이ਵਰ ਬੈਂਦ ਵਿੱਚ ਸੀ ਹਾਂ ਜੀ ਡਰਾਈਵਰ ਬੈਂਦ ਦੇ ਵਿੱਚ ਸੀ ਔਰ ਡਰਾਈਵਰ ਨੇ ਸੰਯੋਗ ਦਿੱਤਾ ਬਹੁਤ ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪਾਂਦੀਆਂ ਨੇ ਮਿਲ ਕੇ ਜੋ ਇਹ ਹਾਸਾ ਹੋਇਆ ਹੋਂ ਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ ਔਰ ਹੁਣ ਸਾਰੇ ਬੱਚੇ ਸਕੂਲ ਦੀਆਂ ਵੈਣਾ ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ-ਨੇੜੇ ਪਿੰਡਾਂ ਦੇ ਸੀ ਉਹ ਆ ਕੇ ਆਪਣੇ ਬੱਚੇ ਨੂੰ ਹੈਂਡਓਵਰ ਕਰਤਾ ਸਾਰਾ बैक ना करे खली रहती <glokes> <देखी। आ>, <glokes>